3000 ਮਹੀਨੇ ਦੇ ਜਮ੍ਹਾਂ ਕਰਾ ਕੇ ਤੁਸੀਂ ਬਣਾ ਸਕਦੇ ਹੋ 1 ਕਰੋੜ 2 ਲੱਖ ਰੁਪਈਆ ਆਪਣੇ ਆਉਣ ਵਾਲੇ ਫਿਊਚਰ ਦੇ ਲਈ। ਬਿਨਾਂ ਤੰਗ ਹੋਏ, ਬਿਨਾਂ ਪਰੇਸ਼ਾਨ ਹੋਏ ਬਣੋ ਕਰੋੜਪਤੀ। ਜੇ ਤੁਹਾਡੀ ਸੈਲਰੀ 20,000 ਤੋਂ ਵੀ ਥੱਲੇ ਹੈ, ਜੇ ਤੁਸੀਂ 3000 ਰੁਪਈਆ ਵੀ ਆਪਣੀ ਸੈਲਰੀ ਦੇ ਵਿੱਚੋਂ ਸੇਵ ਕਰ ਸਕਦੇ ਹੋ ਔਰ ਇਨਵੈਸਟ ਕਰ ਸਕਦੇ ਹੋ, ਤੇ ਤੁਸੀਂ ਇੱਕ ਦਿਨ ਜ਼ਰੂਰ ਕਰੋੜਪਤੀ ਬਣ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਅਜਿਹੀ ਸਟ੍ਰੈਟਜੀ ਡਿਸਕਸ ਕਰਨ ਜਾ ਰਿਹਾ ਹਾਂ, ਜਿਸ ਨੂੰ ਫੋਲੋ ਕਰਕੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸੈਲਰੀ ਤੋਂ 20 ਤੋਂ 25 ਸਾਲਾਂ ਦੇ ਵਿੱਚ ਕਰੋੜਾਂ ਰੁਪਏ ਇਕੱਠੇ ਕਰ ਲਓ। ਦੋਸਤੋ, ਸੁਣਨ ਨੂੰ ਇਹ ਅਜੀਬ ਲੱਗਦਾ ਹੋਵੇਗਾ ਕਿ 20-25 ਸਾਲਾਂ ਦੇ ਵਿੱਚ ਕਰੋੜਪਤੀ ਬਣਨਾ ਜਾਂ ਫਿਰ 20-25 ਸਾਲਾਂ ਦੇ ਵਿੱਚ ਕਰੋੜਪਤੀ ਬਣ ਕੇ ਕਰਾਂਗੇ ਕੀ? ਅਸੀਂ ਤਾਂ ਹਮੇਸ਼ਾ ਇਹੀ ਸੋਚਦੇ ਹਾਂ ਕਿ ਸ਼ਾਰਟਕਟ ਤਰੀਕੇ ਦੇ ਨਾਲ ਕਿਵੇਂ ਕਰੋੜਪਤੀ ਬਣਿਆ ਜਾਏ ਔਰ ਕਿਵੇਂ ਇਮੀਡੀਏਟਲੀ ਸਾਡੇ ਅਕਾਊਂਟ ਦੇ ਵਿੱਚ ਪੈਸੇ ਆ ਜਾਣ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਕਰੋੜਪਤੀ ਬਣਨ ਬਾਰੇ ਦੱਸਣ ਜਾ ਰਿਹਾ ਹਾਂ, ਉਹ ਤੁਹਾਨੂੰ ਇਹ ਸਮਝ ਵੀ ਨਹੀਂ ਆਏਗੀ, ਪਤਾ ਵੀ ਨਹੀਂ ਲੱਗੇਗਾ ਕਿ ਤੁਸੀਂ ਸਮੇਂ ਦੇ ਨਾਲ ਕਿਵੇਂ ਕਿਵੇਂ ਕਰੋੜਪਤੀ ਬਣ ਗਏ ਔਰ ਕਿੰਨੀ ਆਸਾਨੀ ਦੇ ਨਾਲ ਤੁਸੀਂ ਕਰੋੜਪਤੀ ਵਾਲੀ ਸ਼੍ਰੇਣੀ ਦੇ ਵਿੱਚ ਆਪਣੇ ਆਪ ਨੂੰ ਦਰਜ ਕਰ ਲਿਆ। ਸਤਿ ਸ਼੍ਰੀ ਅਕਾਲ, ਮੈਂ Ranjit Pal. ਅੱਜ ਮੈਂ ਜੋ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਬਹੁਤ ਹੀ ਸੌਖਾ ਤਰੀਕਾ ਹੈ ਕਰੋੜਪਤੀ ਬਣਨ ਦਾ। ਦੋਸਤੋ, ਸਕਸੈਸ ਜਾਂ ਫਿਰ ਅਮੀਰੀ ਦੀ ਗੱਲ ਕਰੀਏ, ਕਦੀ ਵੀ ਸ਼ਾਰਟਕਟ ਦੇ ਨਾਲ ਹਾਸਿਲ ਨਹੀਂ ਕੀਤਾ ਜਾ ਸਕਦਾ। ਜੇ ਕਰ ਲਈ ਹੈ ਤੇ ਮੈਨੂੰ ਲੱਗਦਾ ਕਿ ਜੇ ਤੁਸੀਂ ਉਹਨੂੰ ਸੰਭਾਲ ਨਹੀਂ ਪਾਓਗੇ ਤੇ ਜਿੰਨੀ ਜਲਦੀ ਉਹ ਆਏਗੀ, ਉਨੀ ਜਲਦੀ ਉਹ ਡਰੇਨ ਹੋ ਕੇ ਤੁਹਾਡੇ ਕੋਲੋਂ ਚਲੀ ਵੀ ਜਾਏਗੀ। ਇਸ ਨੂੰ ਜਾਂ ਤਾਂ ਬਹੁਤ ਹੀ ਮਿਹਨਤ ਦੇ ਨਾਲ ਕਮਾਇਆ ਜਾ ਸਕਦਾ ਜਾਂ ਫਿਰ ਸਮਾਰਟਲੀ ਕੰਮ ਕਰਕੇ। ਬਹੁਤ ਸਾਰੇ ਮਿਹਨਤ ਕਰਨ ਵਾਲੇ ਲੋਕ ਪਹਿਲੇ ਆਪਣੀ ਸੈਲਰੀ ਦੇ ਵਿੱਚੋਂ ਜਿਹੜੇ ਪੈਸੇ ਨੇ ਉਹ ਸੇਵ ਕਰਦੇ ਨੇ, ਸੇਵ ਕਰਨ ਤੋਂ ਬਾਅਦ ਬੈਂਕ 'ਚ ਜਮ੍ਹਾਂ ਕਰਾਉਂਦੇ ਨੇ, ਉਹਨੂੰ FD ਦੇ ਰੂਪ ਦੇ ਵਿੱਚ ਜਾਂ RD ਦੇ ਰੂਪ ਦੇ ਵਿੱਚ ਬੈਂਕ 'ਚ ਆਪਣੇ ਇੰਟਰਸਟ ਲੈਂਦੇ ਨੇ। ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਐਸੈਟ ਬਣਾਉਂਦੇ ਨੇ। ਐਸੈਟ ਕਿਵੇਂ ਲਿਆ ਜਾਂਦਾ? ਜਿਵੇਂ ਕਿ ਕੋਈ ਪਲਾਟ ਲੈ ਲਿਆ ਜਾਂ ਫਿਰ ਕਿਸੇ ਚੀਜ਼ ਲਈ ਹੋਰ ਕਿਤੇ ਇਨਵੈਸਟ ਕਰ ਦਿੱਤੇ, ਫਿਰ ਬਾਅਦ ਵਿੱਚ ਉਹੀ ਐਸੈਟ ਨੂੰ ਦੁਬਾਰਾ ਵੇਚਣ ਤੋਂ ਬਾਅਦ ਹੋਰ ਪੈਸੇ ਕਮਾਉਂਦੇ ਨੇ, ਫਿਰ ਐਸੈਟ ਦੇ ਵਿੱਚ ਇਨਵੈਸਟ ਕਰਕੇ ਹੋਰ ਪੈਸੇ ਜਿਹੜੇ ਜੋੜੇ ਹੁੰਦੇ ਨੇ ਉਹਨਾਂ ਤੋਂ ਅੱਗੇ ਜਿਹੜੇ ਨੇ ਆਪਣੇ ਸਿਸਟਮ ਨੂੰ ਅੱਗੇ ਚਲਾਉਂਦੇ ਨੇ। ਫਿਰ ਮੋਸਟਲੀ ਲੋਕ ਇਹ ਕਰਦੇ ਨੇ ਕਿ ਇਹਨਾਂ ਪੈਸਿਆਂ ਨੂੰ FD ਦੇ ਵਿੱਚ ਲਾਉਂਦੇ ਨੇ ਜਾਂ ਫਿਰ RD ਦੇ ਵਿੱਚ ਡਿਪੋਜ਼ਿਟ ਕਰਾਉਂਦੇ ਨੇ, ਕਿਉਂਕਿ ਲੋਕਾਂ ਕੋਲ ਇਹੀ ਪੈਸਾ ਹੁੰਦਾ ਜਿਹਨੂੰ ਉਹ ਕਮਾਉਂਦੇ ਰਹਿੰਦੇ ਨੇ। ਕਿਉਂਕਿ ਅਜਿਹੇ ਲੋਕ ਜਿਹੜੇ ਨੇ ਆਪਣੀ ਜਿਹੜੇ ਸ਼ੌਂਕ ਹੁੰਦੇ ਨੇ ਉਹਨੂੰ ਸੈਲਰੀ ਤੋਂ ਪੂਰਾ ਕਰਦੇ ਰਹਿੰਦੇ ਨੇ, RD ਜਾਂ FD ਜੋ ਕਰਾਈ ਹੈ ਉਸ ਦੇ ਉੱਪਰ ਜਿਹੜਾ ਇੰਟਰਸਟ ਮਿਲਦਾ ਹੈ ਉਸ ਨੂੰ ਫਿਰ ਰੀਇਨਵੈਸਟਮੈਂਟ ਕਰਦੇ ਰਹਿੰਦੇ ਨੇ। ਇਸ ਤਰੀਕੇ ਦੇ ਨਾਲ ਮਿਹਨਤ ਕਰਨ ਵਾਲੇ ਲੋਕ ਜਿਹੜੇ ਨੇ ਆਪਣੀ ਜ਼ਿੰਦਗੀ ਦਾ ਸਾਰਾ ਸਵਾਦ ਮਾਰ ਦਿੰਦੇ ਨੇ। ਸਾਰੀ ਉਮਰ ਮਿਹਨਤ ਕਰਦੇ ਕਰਦੇ ਪੈਸਿਵ ਇਨਕਮ ਬਣਾਉਣ ਦੇ ਚੱਕਰ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਸਿਰਫ ਥੋੜੇ ਜਿਹੇ ਪੈਸਿਆਂ ਦੇ ਚੱਕਰ ਦੇ ਵਿੱਚ ਪੂਰੀ ਇਸ ਚੀਜ਼ ਦੇ ਵਿੱਚ ਇਨਵੈਸਟ ਕਰ ਦਿੰਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਜੋ ਮੈਂ ਤੁਹਾਡੇ ਨਾਲ ਕਰੋੜਪਤੀ ਬਣਨ ਦਾ ਤਰੀਕਾ ਦੱਸਣ ਜਾ ਰਿਹਾ ਹਾਂ, ਇਸ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਵੀ ਕਰ ਪਾਓਗੇ, ਇਸ ਦੇ ਨਾਲ ਨਾਲ ਆਪਣੀ ਜ਼ਿੰਦਗੀ ਦੇ ਵਾਸਤੇ, ਫਿਊਚਰ ਵਾਸਤੇ ਕਰੋੜਾਂ ਰੁਪਏ ਸੇਵ ਵੀ ਕਰ ਪਾਓਗੇ। ਇਸ ਤਰੀਕੇ ਦੇ ਵਿੱਚ ਤੁਹਾਨੂੰ ਇਹ ਵੀ ਨਹੀਂ ਪਤਾ ਲੱਗੇਗਾ ਕਿ ਕਿਸ ਤਰੀਕੇ ਦੇ ਨਾਲ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਜਿਹੜੇ ਨੇ ਉਹ ਆ ਵੀ ਗਏ। ਇਸ ਤਰੀਕੇ ਦੇ ਵਿੱਚ ਤੁਹਾਨੂੰ ਇਹ ਵੀ ਨਹੀਂ ਪਤਾ ਲੱਗੇਗਾ ਕਿ ਤੁਹਾਡੇ ਅਕਾਊਂਟ ਦੇ ਵਿੱਚੋਂ ਕਿਵੇਂ ਪੈਸੇ ਗਏ ਔਰ ਤੁਹਾਡੀ ਸੇਵਿੰਗ ਦੇ ਵਿੱਚ ਕਿਵੇਂ ਆ ਕੇ ਪੈਸੇ ਜੁੜ ਵੀ ਗਏ। ਆਓ ਇਸ ਨੂੰ ਅਸੀਂ ਇੱਕ ਐਗਜ਼ਾਮਪਲ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਇਸ ਨੂੰ ਇੱਕ ਘੱਟ ਤੋਂ ਘੱਟ ਸੈਲਰੀ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਤੁਸੀਂ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਸੇਵ ਕਰਨਾ ਹੈ ਔਰ ਸੇਵ ਕਰਨ ਤੋਂ ਬਾਅਦ ਕਿਵੇਂ ਤੁਸੀਂ ਫਿਊਚਰ ਦੇ ਵਿੱਚ ਆਪਣੇ ਲਈ ਕਰੋੜਾਂ ਰੁਪਏ ਬਣਾ ਸਕਦੇ ਹੋ। ਮੰਨ ਲਓ ਕਿ ਤੁਹਾਡੀ ਸੈਲਰੀ 20,000 ਰੁਪਏ ਹੈ, ਜਿਸ ਵਿੱਚ 8,000 ਰੁਪਏ ਤੱਕ ਰੈਂਟ ਅਤੇ ਰਾਸ਼ਨ ਵਿੱਚ ਲਗਾ ਲਓ। ਜੇਕਰ ਤੁਹਾਡਾ ਰੈਂਟ ਅਤੇ ਰਾਸ਼ਨ ਦਾ ਖਰਚਾ ਮਿਲਾ ਕੇ 8,000 ਤੋਂ ਵੱਧ ਜਾਂਦਾ ਹੈ ਤਾਂ ਤੁਸੀਂ ਆਪਣੀ ਪੀਜੀ ਨੂੰ ਜ਼ਰੂਰ ਚੇਂਜ ਕਰ ਦਿਓ। ਉਸ ਤੋਂ ਬਾਅਦ ਤੁਹਾਡੇ ਕੋਲ 12,000 ਰੁਪਏ ਬਚਦੇ ਨੇ। ਇਹਨਾਂ 12,000 ਰੁਪਏ ਵਿੱਚ ਤੁਸੀਂ ਆਪਣੀ ਬਾਕੀ ਸਾਰੇ ਖਰਚੇ ਮੈਨੇਜ ਕਰਨੇ ਨੇ, ਜਿਵੇਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਨੇ, ਆਪਣੇ ਸ਼ੌਂਕ ਵੀ ਪੂਰੇ ਕਰਨੇ ਨੇ, ਆਪਣੀ EMIs ਕੱਢਣੀਆਂ ਨੇ ਤੇ ਨਾਲ ਹੀ ਇਸ ਵਿੱਚ ਤੁਸੀਂ ਸੇਵਿੰਗ ਵੀ ਕਰਨੀ ਹੈ। ਇਹ ਕਿਸ ਤਰੀਕੇ ਨਾਲ ਹੋ ਸਕਦਾ ਹੈ, ਆਓ ਇਸ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ 12,000 ਵਿੱਚੋਂ 2,000 ਰੁਪਇਆ ਤੁਸੀਂ ਆਪਣੇ ਕੋਲ ਸੇਵ ਰੱਖੋ ਅਤੇ ਬਾਕੀ ਦੇ 10,000 ਰੁਪਏ ਵਿੱਚ ਤੁਸੀਂ 2,000 ਹਰ ਮਹੀਨੇ ਆਪਣੇ ਸ਼ੌਂਕ ਪੂਰੇ ਕਰਨ ਲਈ ਰੱਖੋ ਅਤੇ 2,000 ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਰੱਖੋ। ਹੁਣ ਤੁਹਾਡੇ ਕੋਲ 6,000 ਰੁਪਇਆ ਹੀ ਬਚੇਗਾ, ਜਿਸ ਵਿੱਚ ਤੁਸੀਂ ਜੇਕਰ EMI ਦਿੰਦੇ ਹੋ ਤਾਂ ਤੁਸੀਂ ਉਸ ਨੂੰ 3,000 ਰੁਪਏ ਤੋਂ ਵੱਧ ਨਾ ਰੱਖੋ, ਸਿਰਫ 3,000 ਤੱਕ ਹੀ ਰੱਖੋ। ਇਸ ਤਰੀਕੇ ਦੇ ਨਾਲ ਤੁਹਾਡਾ ਸਾਰਾ ਖਰਚਾ ਮੈਨੇਜ ਕਰਨ ਤੋਂ ਬਾਅਦ ਵੀ ਤੁਹਾਡੇ ਕੋਲ ਜਿਹੜੇ ਨੇ 3,000 ਰੁਪਇਆ ਬਚ ਜਾਏਗਾ। ਹੁਣ ਇਸੇ 3,000 ਤੋਂ ਤੁਸੀਂ investment ਕਰਨ ਤੋਂ ਬਾਅਦ ਕਰੋੜਾਂ ਰੁਪਏ ਜਿਹੜੇ ਨੇ ਬਣਾਣੇ ਨੇ। ਜੇਕਰ ਤੁਹਾਨੂੰ ਇਹ ਮਜ਼ਾਕ ਲੱਗਦਾ ਹੈ, ਮੈਨੂੰ ਲੱਗਦਾ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਐਂ ਲੱਗਦਾ ਹੋਵੇਗਾ ਕਿ ਇਹ ਸਿਰਫ ਕਹਿਣ ਦੀਆਂ ਗੱਲਾਂ ਨੇ, ਪਰ ਮੈਂ ਇਹਨੂੰ ਪ੍ਰੈਕਟੀਕਲੀ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਇਸ ਤਰੀਕੇ ਨਾਲ ਤੁਸੀਂ ਕਿਵੇਂ ਪੈਸੇ ਬਣਾ ਸਕਦੇ ਹੋ, ਕਿਵੇਂ ਤੁਸੀਂ ਕਰੋੜਾਂ ਰੁਪਏ ਇਹ 3,000 ਤੋਂ ਬਣਾ ਸਕਦੇ ਹੋ। ਆਓ ਹੁਣ ਅਸੀਂ ਇਹ ਚਰਚਾ ਕਰਦੇ ਹਾਂ ਕਿ ਇਹ ਪੈਸਿਆਂ ਨੂੰ ਕਿਹੜੇ ਤਿੰਨ ਤਰੀਕਿਆਂ ਦੇ ਨਾਲ ਜਮ੍ਹਾਂ ਕਰਾਇਆ ਜਾ ਸਕਦਾ ਹੈ ਤੇ ਕਿੰਨੀ investment, ਕਿੰਨੀ ਰਿਟਰਨ ਇਹਨਾਂ ਉੱਪਰ ਸਾਨੂੰ ਮਿਲ ਸਕਦੀ ਹੈ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਟ੍ਰੈਡੀਸ਼ਨਲ ਤਰੀਕਾ, ਜੋ ਕਿ ਸਾਡੇ ਦਾਦੇ, ਸਾਡੇ ਮਾਪਿਓ ਹੁਣ ਤੱਕ ਕਰਦੇ ਆਏ ਨੇ, ਉਹ ਹੈ FD, fixed deposit. ਦੋਸਤੋ, ਅਕਸਰ FD ਨੂੰ ਸਭ ਤੋਂ ਵਧੀਆ ਤਰੀਕਾ ਮੰਨਿਆ ਜਾਂਦਾ ਹੈ ਪੈਸੇ ਨੂੰ ਸੇਵ ਕਰਨ ਦਾ ਔਰ ਪੈਸੇ ਨੂੰ ਗਰੋ ਕਰਨ ਦਾ। ਪਰ ਜੇ ਆਪਾਂ ਇੰਟਰਸਟ ਰੇਟ ਦੀ ਗੱਲ ਕਰਦੇ ਹਾਂ, 6 ਤੋਂ 7% ਦੇ ਵਿੱਚ ਜਿਹੜੀ FD ਸਾਨੂੰ ਰਿਟਰਨ ਦਿੰਦੀ ਹੈ ਔਰ ਉਸ ਦੇ ਉੱਪਰ ਵੀ ਸਾਨੂੰ TDS ਦੇਣਾ ਪੈਂਦਾ ਹੈ। ਹਰ ਮਹੀਨੇ ਦਾ 3,000 ਰੁਪਏ ਜੇ ਅਸੀਂ ਜਮ੍ਹਾਂ ਕਰਾਉਂਦੇ ਹਾਂ ਤੇ ਸਾਲ ਦਾ 36,000 ਰੁਪਏ ਬਣਦਾ ਹੈ। ਜੇਕਰ ਤੁਸੀਂ 6.75% 36,000 ਦੀ FD ਤੇ ਕਰਾਉਂਦੇ ਹੋ ਤਾਂ ਇੱਕ ਸਾਲ ਬਾਅਦ ਤੁਹਾਨੂੰ 2492 ਰੁਪਏ ਦਾ ਵਿਆਜ ਮਿਲਦਾ ਹੈ, ਜਿਸ ਨਾਲ ਸਾਲ ਬਾਅਦ ਤੁਸੀਂ 38,492 ਰੁਪਏ ਬਣ ਜਾਣਗੇ। ਇਸੇ ਤਰ੍ਹਾਂ ਜੇਕਰ 25 ਲੱਖ ਤੱਕ ਅਸੀਂ ਇਸੇ ਅਮਾਉਂਟ ਨੂੰ ਜਮ੍ਹਾਂ ਕਰਾਈ ਜਾਈਏ ਤਾਂ 25 ਸਾਲ ਬਾਅਦ ਤੁਹਾਨੂੰ 24,07,000 ਰੁਪਏ ਦੇ ਕਰੀਬ ਤੁਹਾਨੂੰ ਰਕਮ ਮਿਲੇਗੀ, ਜਿਸ ਦੀ ਕਿ ਅੱਜ ਤੋਂ 25 ਸਾਲ ਬਾਅਦ ਮਾਈਨਰ ਜਿਹੀ ਇਨਕਮ ਸਾਡੇ ਲਈ ਇਹ ਬਣੇਗੀ, ਜਿਸ ਨੂੰ ਅਸੀਂ ਇਨਫਲੇਸ਼ਨ ਰੇਟ ਦੇ ਨਾਲ ਬੀਟ ਨਹੀਂ ਕਰ ਪਾਵਾਂਗੇ। ਆਓ ਹੁਣ ਅਸੀਂ ਇਸ ਨੂੰ ਨਿਫਟੀ 50 ਦੇ ਨਜ਼ਰੀਏ ਦੇ ਨਾਲ ਦੇਖਦੇ ਹਾਂ। ਨਿਫਟੀ 50 ਦੇ ਵਿੱਚ SIP ਦੇ ਜ਼ਰੀਏ ਅਸੀਂ ਪੈਸੇ ਜਮ੍ਹਾਂ ਕਰਾ ਸਕਦੇ ਹਾਂ, ਜਿਸ ਦੇ ਵਿੱਚ 12% ਦੇ ਹਿਸਾਬ ਦੇ ਨਾਲ ਸਾਨੂੰ ਇੰਟਰਸਟ ਜੋ ਹੈ ਮਿਲ ਜਾਂਦਾ ਹੈ। ਇਸ ਲਈ ਜੇਕਰ ਅਸੀਂ ਇੱਕ ਸਾਲ ਲਈ 3000 ਰੁਪਈਆ ਸਿਪ ਦੇ ਵਿੱਚ ਜਮ੍ਹਾਂ ਕਰਾਈਏ ਤਾਂ ਰਕਮ 38,300 ਦੇ ਕਰੀਬ ਬਣ ਸਕਦੀ ਹੈ ਅਤੇ 25 ਸਾਲ ਤੱਕ ਤੁਸੀਂ 9 ਲੱਖ ਦੇ ਕਰੀਬ ਪੈਸੇ ਜਮ੍ਹਾਂ ਕਰਾ ਸਕੋਗੇ। 43,67,000 ਦੇ ਕਰੀਬ ਤੁਹਾਨੂੰ ਇਸ ਦੇ ਉੱਪਰ ਵਿਆਜ ਮਿਲੇਗਾ ਤੇ 25 ਸਾਲ ਬਾਅਦ ਤੁਹਾਡੇ ਕੋਲ 52,67,000 ਰੁਪਏ ਹੋਣਗੇ। ਇਹ ਰਕਮ FD ਦੀ ਰਕਮ ਦੇ ਨਾਲੋਂ ਲਗਭਗ ਡਬਲ ਰਕਮ ਹੈ, ਪਰ ਇਹ ਰਕਮ 25 ਸਾਲ ਬਾਅਦ ਕੋਈ ਵੱਡੀ ਰਕਮ ਨਹੀਂ ਹੈ। ਇਸ ਦੇ ਨਾਲ ਮਿਡਲ ਕਲਾਸ ਫੇਰ ਲਗਭਗ ਸੇਮ ਸਿਚੁਏਸ਼ਨ ਤੇ ਹੀ ਰਹਿਣਗੇ। ਪਰ ਜੇਕਰ ਹੁਣ ਅਸੀਂ ਇਹ ਦੇਖੀਏ ਕਿ ਮਿਡ ਕੈਪ ਦੇ ਵਿੱਚ ਜੇ 25 ਸਾਲ ਦੇ ਲਈ ਪੈਸਾ ਲਗਾਇਆ ਜਾਵੇ ਤਾਂ ਇਹ ਪੈਸਾ ਕਿੰਨਾ ਬਣੇਗਾ? ਮਿਡ ਕੈਪ ਦੇ ਵਿੱਚ 12, 14 ਤੇ 16% ਦੇ ਹਿਸਾਬ ਨਾਲ ਵਿਆਜ ਲੱਗਦਾ ਹੈ। ਜੇਕਰ ਤਿੰਨੋਂ ਸਿਚੁਏਸ਼ਨ ਨੂੰ ਦੇਖਿਆ ਜਾਵੇ ਤਾਂ 25 ਸਾਲ ਬਾਅਦ 12% ਦੇ ਹਿਸਾਬ ਦੇ ਨਾਲ 52,67,000 ਰੁਪਏ ਦੇ ਕਰੀਬ ਰਕਮ ਬਣਦੀ ਹੈ, 14% ਦੇ ਹਿਸਾਬ ਦੇ ਨਾਲ 73 ਲੱਖ ਰੁਪਏ ਦੇ ਕਰੀਬ ਰਕਮ ਬਣਦੀ ਹੈ, 16% ਦੇ ਹਿਸਾਬ ਦੇ ਨਾਲ 1 ਕਰੋੜ 2 ਲੱਖ ਰੁਪਏ ਦੇ ਕਰੀਬ ਜਿਹੜੀ ਹੈ ਰਕਮ ਬਣਦੀ ਹੈ। ਇਸ ਤਰੀਕੇ ਦੇ ਨਾਲ ਸਮਾਲ ਕੈਪ ਦੇ ਵਿੱਚ ਪੈਸੇ ਲਗਾ ਕੇ ਤੁਸੀਂ ਵੱਖ-ਵੱਖ ਕੈਲਕੂਲੇਟਰ ਦੇ ਨਾਲ ਕੈਲਕੂਲੇਸ਼ਨ ਕਰਕੇ ਆਪਣਾ ਜਿਹੜਾ ਇੰਟਰਸਟ ਆ ਉਹ ਦੇਖ ਸਕਦੇ ਹੋ। ਆਪਣੀ ਸਮਝ ਦੇ ਅਕੋਰਡਿੰਗ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਤਰੀਕਾ ਚੂਜ਼ ਕਰਕੇ ਆਪਣੇ ਪੈਸੇ ਜਿਹੜੇ ਨੇ ਇਨਵੈਸਟ ਕਰ ਸਕਦੇ ਹੋ, ਜਾਂ ਫਿਰ ਆਪਣੇ ਤੁਹਾਡੇ ਕੋਲ ਜਿੰਨੇ ਵੀ ਪੈਸੇ ਨੇ ਉਹਨਾਂ ਨੂੰ ਤੁਸੀਂ 2 ਜਾਂ 3 ਹਿੱਸਿਆਂ ਦੇ ਵਿੱਚ ਵੰਡ ਕੇ ਤੁਸੀਂ ਵੱਖ-ਵੱਖ ਤਰੀਕਿਆਂ ਦੇ ਨਾਲ ਇਹਨਾਂ ਨੂੰ ਇਨਵੈਸਟ ਕਰ ਸਕਦੇ ਹੋ। ਔਰ ਤੁਸੀਂ ਦੇਖ ਸਕਦੇ ਹੋ ਕਿ 1 ਸਾਲ ਜਾਂ 2 ਸਾਲ ਜਾਂ 5 ਸਾਲ ਦੇ ਵਿੱਚ ਕੀ ਰਿਟਰਨ ਆ ਰਹੀ ਹੈ, ਉੱਥੇ ਫਿਰ ਆਪਣਾ ਮੇਜਰ ਪੈਸਾ ਜਿਹੜਾ ਲਗਾ ਸਕਦੇ। ਮੈਂ 25 ਸਾਲਾਂ ਦੇ ਵਿੱਚ ਇੰਨਾ ਪੈਸਾ ਸਿਰਫ 3000 ਰੁਪਏ ਮਹੀਨੇ ਦੇ ਹਿਸਾਬ ਦੇ ਨਾਲ ਤੁਹਾਨੂੰ ਦੱਸਿਆ ਹੈ। ਜੇਕਰ ਤੁਸੀਂ ਸੈਲਰੀ ਵਧਣ ਦੇ ਨਾਲ ਜਾਂ ਤੁਹਾਡੀ ਸੇਵਿੰਗ ਵਧਣ ਦੇ ਨਾਲ ਆਪਣੀ investment ਦੀ ਅਮਾਉਂਟ ਨੂੰ ਜੇ ਤੁਸੀਂ 10% ਜਾਂ 20% ਸਾਲ ਦਾ ਵਧਾਈ ਜਾਵੋ ਤਾਂ 25 ਸਾਲ ਤੋਂ ਬਾਅਦ ਤੁਸੀਂ ਇਸ ਤੋਂ ਵੀ 10 ਜਾਂ 15 ਗੁਣਾ ਜ਼ਿਆਦਾ ਪੈਸੇ ਜਿਹੜੇ ਨੇ ਉਹ ਰਿਟਰਨ ਦੇ ਵਜੋਂ ਤੁਸੀਂ ਲੈ ਲਓਗੇ। ਦੋਸਤੋ, ਅੱਜ ਸਿਰਫ ਇੱਕ ਬੇਸਿਕ ਜਿਹੀ ਕੈਲਕੂਲੇਸ਼ਨ ਦੇ ਨਾਲ ਮੈਂ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਬਿਨਾਂ ਤੰਗੀ ਤੋਂ ਵੀ ਤੁਸੀਂ ਜਿਹੜੇ ਨੇ ਆਪਣੇ ਪੈਸੇ ਕਿਵੇਂ ਸੇਵ ਕਰਕੇ ਕਿਵੇਂ ਇੱਕ ਵੱਡੀ ਰਕਮ ਜਿਹੜੀ ਆ ਵਿਡਰੋ ਕਰ ਸਕਦੇ ਹੋ। ਬਾਕੀ ਤੁਸੀਂ ਆਪਣੇ ਮੁਤਾਬਿਕ ਹੋਰ ਤਰੀਕੇ ਵੀ ਅਪਣਾ ਸਕਦੇ ਹੋ, ਪਰ ਇਸ ਤਰੀਕੇ ਦੇ ਨਾਲ ਤੁਹਾਡੇ ਸ਼ੌਂਕ ਵੀ ਪੂਰੇ ਹੋਣਗੇ, ਤੁਹਾਡੇ ਜਿਹੜੇ ਰੂਟੀਨ ਵਾਲੇ ਖਰਚੇ ਨੇ ਉਹ ਵੀ ਹੋਣਗੇ ਔਰ ਇਸ ਦੇ ਨਾਲ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਵੀ ਕਰ ਪਾਓਗੇ। ਪਰ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਨਹੀਂ ਪਤਾ ਲੱਗੇਗਾ ਕਿ ਤੁਸੀਂ ਇੱਕ ਛੋਟੀ ਜਿਹੀ investment ਦੇ ਨਾਲ ਆਉਣ ਵਾਲੇ ਸਮੇਂ ਦੇ ਲਈ ਤੁਸੀਂ ਇੱਕ ਵੱਡੀ ਅਮਾਉਂਟ ਜਿਹੜੀ ਆ ਫਿਊਚਰ ਦੇ ਵਿੱਚ ਸਿਕਿਉਰ ਵੀ ਕਰ ਲਈ ਔਰ ਜਦੋਂ ਲੋੜ ਪਏਗੀ ਤੁਸੀਂ ਉਹ ਪੈਸੇ ਨੂੰ ਆਪਣੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਾ ਸਕਦੇ ਹੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.